Budhlada ਸ਼ਹਿਰ ਦੀਆਂ ਤਿੰਨ ਭੈਣਾਂ ਵੱਲੋਂ UGC net ਪ੍ਰੀਖਿਆ ਪਾਸ ਕਰਨ ਤੇ ਜ਼ਿਲ੍ਹਾ ਮਾਨਸਾ ਅਤੇ ਆਪਣੇ ਸ਼ਹਿਰ ਦਾ ਨਾਮ ਵਿਸ਼ਵ ਪੱਧਰ ਤੇ ਚਮਕਾਇਆ ਹੈ। ਇਨ੍ਹਾਂ ਤਿੰਨਾਂ ਭੈਣਾਂ ਨੇ ਘਰ ਵਿੱਚ ਅੱਤ ਦੀ ਗਰੀਬੀ ਅਤੇ ਬਿਨਾਂ ਕਿਸੇ ਕੋਚਿੰਗ ਤੋਂ ਸਖਤ ਮਿਹਨਤ ਕਰਕੇ ਇਹ ਮੁਕਾਮ ਹਾਸਲ ਕੀਤਾ ਹੈ। ਇਨ੍ਹਾਂ ਬੱਚੀਆਂ ਦਾ ਹੌਸਲਾ ਅਫਜ਼ਾਈ ਕਰਨ ਲਈ ਜਿੱਥੇ ਵੱਖ-ਵੱਖ ਧਾਰਮਿਕ, ਵਿੱਦਿਅਕ ਅਤੇ ਰਾਜਨੀਤਿਕ ਪਾਰਟੀਆਂ ਵੱਲੋਂ ਇਹਨਾਂ ਦਾ ਸਨਮਾਨ ਕੀਤਾ ਜਾ ਰਿਹਾ ਹੈ, ਉੱਥੇ ਹੀ ਅੱਜ Budhlada ਦੇ ਸ੍ਰੀ ਗੁਰੂ ਤੇਗ ਬਹਾਦਰ ਪਬਲਿਕ ਸਕੂਲ ਦੀ ਮੈਨੇਜਮੈਂਟ ਕਮੇਟੀ ਅਤੇ ਸਟਾਫ ਵੱਲੋਂ ਵੀ ਅੱਜ ਇਨ੍ਹਾਂ ਬੱਚੀਆਂ ਦਾ ਸਨਮਾਨ ਕੀਤਾ ਗਿਆ ਅਤੇ ਸਕੂਲ ਦੇ ਚੇਅਰਮੈਨ ਗਿਆਨ ਗਿੱਲ ਨੇ ਇਨ੍ਹਾਂ ਬੱਚਿਆਂ ਦੀ ਮਿਹਨਤ ਨੂੰ ਦੇਖਦੇ ਹੋਏ ਅੱਗੇ ਪੜ੍ਹਾਈ ਲਈ ਹਰ ਤਰ੍ਹਾਂ ਦੀ ਮਦਦ ਕੀਤੀ ਜਾਵੇਗੀ, ਤਾਂ ਕਿ ਇਹ ਬੱਚੀਆਂ ਅੱਗੇ ਜਾ ਕੇ ਆਪਣੇ ਇਲਾਕੇ ਦਾ ਨਾਮ ਰੋਸ਼ਨ ਕਰ ਸਕਣ।
ਅੱਜ ਸ੍ਰੀ ਗੁਰੂ ਤੇਗ ਬਹਾਦਰ ਸਕੂਲ ਦੇ ਵਿੱਚ ਬਹੁਤ ਸੁਭਾਗਾ ਦਿਨ ਹੈ। ਸਾਡੇ ਬੁਢਲਾਡੇ ਪਿੰਡ ਦੀਆਂ ਬੱਚੀਆਂ ਨੇ ਟੈਟ ਪਾਸ ਕਰਕੇ ਮਾਨਸਾ ਜ਼ਿਲ੍ਹੇ ਦਾ ਤੇ ਸਮੁੱਚੇ ਪੰਜਾਬ ਦਾ ਨਾਂ ਬਹੁਤ ਉੱਚਾ ਕੀਤਾ ਹੈ। ਸਾਨੂੰ ਇਸ ਗੱਲ ਦਾ ਬਹੁਤ ਵੱਡਾ ਫਖਰ ਹੈ। ਸਾਡੀਆਂ ਇਸ ਨਾਲ ਸਮੁੱਚੇ ਇਲਾਕੇ ਦੀਆਂ ਧੌਣਾਂ ਉੱਚੀਆਂ ਹੋਈਆਂ ਹਨ। ਅਸੀਂ ਮਹਾਰਾਜ ਮੂਹਰੇ ਅਰਦਾਸ ਕਰਦੇ ਹਾਂ ਕਿ ਇਹਨਾਂ ਬੱਚਿਆਂ ਨੂੰ ਚੰਗੀਆਂ ਨੌਕਰੀਆਂ, ਚੰਗੇ ਪਦ, ਚੰਗੀਆਂ ਤਰੱਕੀਆਂ ਮਿਲਣ। ਅਸੀਂ ਗੁਰੂ ਦਾ ਸ਼ੁਕਰਾਨਾ ਕਰਦੇ ਹਾਂ। ਜਦੋਂ ਵੀ ਇਹਨਾਂ ਨੂੰ ਬੱਚਿਆਂ ਨੂੰ ਕਿਸੇ ਵੀ ਗੱਲ ਦੀ ਲੋੜ ਹੋਊਗੀ, ਮਦਦ ਹੋਊਗੀ, ਅਸੀਂ ਤਨੋਂ ਮਨੋਂ ਧਨ ਨਾਲ ਇਹਨਾਂ ਦੀ ਮਦਦ ਕਰਾਂਗੇ ਬੱਚਿਆਂ ਦੀ।
ਸਾਨੂੰ ਗੁਰੂ ਤੇਗ ਬਹਾਦਰ ਪਬਲਿਕ ਸਕੂਲ ਦੀ ਪੂਰੀ ਮੈਨੇਜਮੈਂਟ, ਪੂਰਾ ਸਟਾਫ, ਪ੍ਰਿੰਸੀਪਲ ਸਾਹਿਬ ਸਾਰੇ ਖੜ੍ਹੇ ਆ। ਸਾਨੂੰ ਜਦੋਂ ਪਤਾ ਲੱਗਿਆ ਵੀ ਬੱਚਿਆਂ ਨੇ, ਸਾਡੇ ਵਿਕਰ ਸਿੰਘ ਸਾਡੇ ਪੁਰਾਣੇ ਦੋਸਤ ਨੇ, ਗ੍ਰੰਥੀ ਸਿੰਘ ਦੀ ਸੇਵਾ ਕਰਦੇ ਹੈ, ਉਹਨਾਂ ਦੀ ਗਰੀਬੀ ਹੋਣ ਦੇ ਬਾਵਜੂਦ ਇਹਨਾਂ ਬੱਚਿਆਂ ਨੇ ਨਿਰਣਾ ਲਿਆ ਵੀ ਅਸੀਂ ਐਜੂਕੇਸ਼ਨ ਦੇ ਵਿੱਚ ਉੱਚ ਦਰਜੇ ਦੀ ਵਿੱਦਿਆ ਲੈ ਕੇ ਨੌਕਰੀਆਂ ਪ੍ਰਾਪਤ ਕਰਨੀ ਹੈ। ਬੱਚਿਆਂ ਨੇ ਮਿਹਨਤ ਕੀਤੀ, ਗਰੀਬ ਪਰਿਵਾਰ 'ਚੋਂ ਉੱਠ ਕੇ ਤੇ ਨੈੱਟ ਦੇ ਵਿੱਚੋਂ ਇਹਨਾਂ ਨੇ ਪਾਸ ਕੀਤਾ ਹੈ। ਅਸੀਂ ਗੁਰੂ ਤੇਗ ਬਹਾਦਰ ਪਬਲਿਕ ਸਕੂਲ ਵੱਲੋਂ ਇਹਨਾਂ ਬੱਚਿਆਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਵੀ ਪੜ੍ਹਾਈ ਦੇ ਵਿੱਚ ਤੁਹਾਨੂੰ ਕਦੇ ਵੀ ਕਿਸੇ ਤਰ੍ਹਾਂ ਦੀ ਦਿੱਕਤ ਹੈ, ਗੁਰੂ ਤੇਗ ਬਹਾਦਰ ਪਬਲਿਕ ਸਕੂਲ ਸਦਾ ਤੁਹਾਡੇ ਲਈ ਹਾਜ਼ਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਲਈ ਬਹੁਤ ਫਖਰ ਦੀ ਗੱਲ ਹੈ ਜੀ ਕਿ ਸਾਡੇ ਬੁਢਲਾਡੇ ਦੀਆਂ ਬੱਚੀਆਂ ਨੇ, ਇਹਨਾਂ ਨੇ ਸਾਡੇ ਬੁਢਲਾਡੇ ਦਾ, ਮਾਨਸਾ ਜ਼ਿਲ੍ਹੇ ਦਾ ਤੇ ਪੂਰੇ ਪੰਜਾਬ ਦਾ ਨਾਮ ਰੋਸ਼ਨ ਕੀਤਾ ਜੀ। ਸਾਨੂੰ ਇਹਨਾਂ ਤੋਂ ਸੇਧ ਲੈਣ ਦੀ ਲੋੜ ਹੈ ਜੀ। ਇਹਨਾਂ ਦੇ ਪੇਰੈਂਟਸ ਦਾ ਬਹੁਤ, ਮਤਲਬ ਕਿ ਅਸੀਂ ਕਰਦੇ ਹਾਂ ਜੀ, ਮਾਣ ਵਾਲੀ ਗੱਲ ਹੈ ਪੇਰੈਂਟਸ ਲਈ ਵੀ, ਤੇ ਪੇਰੈਂਟਸ ਤੋਂ ਸਾਨੂੰ ਵੀ ਸੇਧ ਲੈਣ ਦੀ ਲੋੜ ਹੈ ਜੀ। ਅਸੀਂ ਵੀ ਆਪਣੇ ਬੱਚਿਆਂ ਨੂੰ ਇੱਦਾਂ ਮੋਟੀਵੇਟ ਕਰਕੇ ਅੱਗੇ ਲਿਆ ਸਕਦੇ ਹਾਂ ਜੀ, ਤੇ ਇਹਨਾਂ ਨੂੰ ਦੇਖ ਕੇ ਸਾਡੇ ਸਕੂਲ ਦੇ ਬੱਚੇ ਵੀ ਅੱਗੇ ਆਉਣਗੇ ਜੀ। ਸਾਡੇ ਸਕੂਲ ਦੇ ਵਿੱਚ ਅਸੀਂ ਇਹਨਾਂ ਨੂੰ ਸਨਮਾਨ ਕੀਤਾ ਜੀ, ਸਨਮਾਨਿਤ ਕੀਤਾ। ਇਹਨਾਂ ਤੋਂ ਸਾਡੇ ਬੱਚੇ ਸੇਧ ਲੈਣਗੇ ਜੀ। ਸਾਰੇ ਸਟਾਫ ਮੈਂਬਰ ਦਾ ਜੀ, ਸਾਰੀ ਕਮੇਟੀ ਦਾ, ਹੋਰ ਪਹੁੰਚੇ ਪਤਵੰਤੇ ਸੱਜਣਾ ਜੀ, ਸਾਡੇ ਵੱਲੋਂ ਬਹੁਤ ਧੰਨਵਾਦ ਜੀ। ਦਿਲੋਂ ਧੰਨਵਾਦ ਕਰਦੇ ਹਾਂ ਵੀ ਅੱਜ ਸਾਡੀ ਧਰਤੀ, ਸਾਡੇ ਸਕੂਲ ਦੀ ਧਰਤੀ ਨੂੰ ਭਾਗ ਲੱਗੇ ਨੇ ਜੀ। ਇਹ ਬੱਚੀਆਂ ਇੱਥੇ ਪਹੁੰਚੀਆਂ ਨੇ ਤੇ ਇਹਨਾਂ ਤੋਂ ਅੱਗੇ ਸਾਡੇ ਬੱਚੇ ਸੇਧ ਲੈਣਗੇ ਜੀ। ਸਾਡੇ ਸਕੂਲ ਦਾ ਨਾਂ ਰੋਸ਼ਨ ਹੋ ਜੀ ਇਹਨਾਂ ਨੂੰ।
Thank you.
ਬਹੁਤ ਵੱਡੀ ਮਾਣ ਦੀ ਗੱਲ ਹੈ ਬੁਢਲਾਡਾ ਲਈ, ਜ਼ਿਲ੍ਹਾ ਮਾਨਸਾ ਲਈ ਔਰ ਪੰਜਾਬ ਲਈ ਕਿ ਤਿੰਨ ਭੈਣਾਂ ਨੇ, ਉਹ ਤਿੰਨਾਂ ਭੈਣਾਂ ਨੇ ਬੜੀ ਮਿਹਨਤ ਕਰਕੇ ਨੈੱਟ ਦੀ ਪ੍ਰੀਖਿਆ ਪਾਸ ਕੀਤੀ ਹੈ। ਵੈਸੇ ਨੈੱਟ ਪਾਸ ਹੋਰ ਵੀ ਕਰਦੇ ਨੇ, ਪਰ ਜਿਸ ਹਾਲਾਤ ਦੇ ਵਿੱਚ ਇਹਨਾਂ ਨੇ ਕੀਤੀ ਹੈ, ਕਿਉਂਕਿ ਤੁਹਾਨੂੰ ਪਤਾ ਇਹਨਾਂ ਦੇ ਪਿਤਾ ਜੀ ਗ੍ਰੰਥੀ ਸਿੰਘ ਨੇ, ਬਿੱਕਰ ਸਿੰਘ ਜੀ, ਜੋ ਰੋਲਾਂ ਲਾ ਕੇ ਮਸਾਂ ਗੁਜ਼ਾਰਾ ਕਰਦੇ ਨੇ। ਮਾਤਾ ਜੀ ਵੀ ਘਰ ਦਾ ਕੰਮ ਕਰਦੇ ਨੇ। ਬੱਚਿਆਂ ਨੂੰ ਪ੍ਰੇਰਨਾ ਦੇ ਕੇ ਇਹਨਾਂ ਨੇ ਨੈੱਟ ਦੇ ਵਿੱਚ ਕਿਹਾ ਵੀ ਕਰੋ, ਮਿਹਨਤ ਕਰੋ, ਪੜ੍ਹਾਈ ਕਰੋ। ਇਹ ਵੀ ਨਹੀਂ ਹੈ ਵੀ ਤਿੰਨਾਂ ਨੇ ਇੱਕੋ ਪ੍ਰੀਖਿਆ ਪਾਸ ਕੀਤੀ ਹੈ। ਇੱਕ ਬੱਚੀ ਨੇ ਪੰਜਾਬੀ, ਇੱਕ ਬੱਚੀ ਨੇ ਹਿਸਟਰੀ, ਇੱਕ ਬੱਚੀ ਨੇ ਕੰਪਿਊਟਰ ਸਾਇੰਸ ਦੇ ਨੈੱਟ ਪਾਸ ਕੀਤਾ। ਕੰਪਿਊਟਰ ਸਾਇੰਸ ਦਾ ਨੈੱਟ ਬਹੁਤ ਔਖਾ ਪਾਸ ਹੁੰਦਾ, ਕੋਈ ਕੋਈ ਕਰਦਾ ਹੁੰਦਾ ਇਹ। ਸੋ ਇਹਨਾਂ ਬੱਚਿਆਂ ਨੇ ਵੱਖੋ ਵੱਖ ਵਿਸ਼ਿਆਂ ਦੇ ਵਿੱਚ ਤਿੰਨਾਂ ਭੈਣਾਂ ਨੇ ਹੀ ਇੱਕ ਸਮੇਂ 2025 ਦੇ ਵਿੱਚ ਨੈੱਟ ਪ੍ਰੀਖਿਆ ਪਾਸ ਕੀਤੀ ਹੈ, ਜੋ ਵੱਡੇ ਮਾਤਾ ਪਿਤਾ ਦੇ ਤਾਂ ਮਾਣ ਦੀ ਗੱਲ ਹੈਗੀ ਹੈ, ਸਾਨੂੰ ਸਾਰੇ ਇਲਾਕੇ ਨੂੰ ਮਾਣ ਦੀ ਗੱਲ ਹੈ। ਸੋ ਅੱਜ ਸ਼੍ਰੀ ਗੁਰੂ ਤੇਗ ਬਹਾਦਰ ਪਬਲਿਕ ਸਕੂਲ ਵਿਖੇ ਇਹਨਾਂ ਨੂੰ ਅਤੇ ਇਹਨਾਂ ਦੇ ਮਾਤਾ ਪਿਤਾ ਨੂੰ ਬੁਲਾ ਕੇ ਸਨਮਾਨਿਤ ਕੀਤਾ ਗਿਆ ਹੈ ਔਰ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਇਹਨਾਂ ਨੂੰ ਅੱਗੇ ਤਰੱਕੀਆਂ ਬਖਸ਼ਣ ਔਰ ਇਹ ਹੋਰ ਅੱਗੇ ਪੜ੍ਹਾਈ ਕਰਨ। ਜਿੱਥੇ ਵੀ ਲੋੜ ਹੋਵੇ ਸਾਡੀ ਸੰਸਥਾ ਨੂੰ ਜਾਂ ਸਕੂਲ ਨੂੰ, ਉਹ ਸਾਨੂੰ ਦੱਸ ਕੇ ਸਹਾਇਤਾ ਵੀ ਲੈ ਸਕਦੇ ਨੇ। ਅੱਜ ਇਹਨਾਂ ਨੂੰ ਸਨਮਾਨ ਕੀਤਾ ਗਿਆ, ਸਹਾਇਤਾ ਦਿੱਤੀ ਗਈ ਹੈ। ਸੋ ਸਾਰਿਆਂ ਦੇ ਇੱਥੇ ਪਹੁੰਚਣ ਦੇ ਧੰਨਵਾਦ।